ਸਾਰਿਆਂ ਨੂੰ ਜੈ ਸ਼ੀਰਾਮ ਜੈ ਵਾਲਮੀਕੀ ਜੈ ਰਵੀਦਾਸ ਤੁਹਾਨੂੰ ਸਾਰਿਆਂ ਨੂੰ ਪਤਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇੱਕ ਵਿਸ਼ਾਲ ਦੁਸ਼ਹਿਰੇ ਦਾ ਮੇਲਾ ਅਸੀਂ ਕਰਵਾਉਣ ਜਾ ਰਹੇ ਹਾਂ ਮੇਰੇ ਵੱਲੋਂ ਅਜੇਪਾਲ ਦੇ ਸਾਵਰ ਆਨੰਦ ਕਿਸ਼ੋਰ ਜੀ ਸੋਨਲਾਲ ਮਹਿਰਾ ਜੀ ਸੁਸ਼ੀਰਤੀ ਲੱਲਾ ਜੀ ਵੱਲੋਂ ਜਿਹੜਾ ਜੋਧੇਵਾਲ ਬਸਤੀ ਚੌਂਕ ਦੇ ਵਿੱਚ ਪਾਲ ਸਿੰਘ ਨਗਰ ਆ ਉਹਦੇ ਨਾਲ ਲੱਗਦੀ ਹੈ ਗਰਾਊਂਡ ਹੈ ਇਹਦੇ ਵਿੱਚ ਵਿਸ਼ਾਲ ਜਿਹੜਾ ਦੁਸ਼ਹਰੇ ਦਾ ਮੇਲਾ ਹੋਣ ਜਾ ਰਿਹਾ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਝੂਲੇ ਬੱਚਿਆਂ ਦੀਆਂ ਗੇਮਿੰਗਸ ਪਹਿਣਾਵਾਂ ਮਾਤਾਵਾਂ ਵਾਸਤੇ ਸ਼ਾਪਿੰਗ ਦੀਆਂ ਦੁਕਾਨਾਂ ਤੇ ਬੱਚਿਆਂ ਦੇ ਵਾਸਤੇ ਜਿਹੜੇ ਹੁੰਦੇ ਝੂਲੇ ਬੱਚਿਆਂ ਵਾਲੇ ਤੇ ਵੱਡਿਆਂ ਵਾਲੇ ਝੂਲੇ ਆ ਮੌਤ ਦਾ ਖੂਹ ਆ ਤੇ ਸਰਕਸ ਜਾਦੂ ਆਦਿ ਆਈਟਮਾਂ ਹੋਣਗੀਆਂ ਦੇਸ਼ ਵਿਦੇਸ਼ ਤੋਂ ਜਿਹੜੇ ਵਧੀਆ ਤੋਂ ਵਧੀਆ ਝੂਲੇ ਇੱਥੇ ਅਸੀਂ ਲੈ ਕੇ ਆ ਰਹੇ ਹਾਂ ਜਿਹੜੇ ਮਨੋਰੰਜਨ ਦਾ ਖਿੱਚ ਦਾ ਕਾਰਨ ਬਣਨਗੇ ਤੇ ਦੁਸ਼ਹਰੇ ਵਾਲੇ ਦਿਨ ਜਿਹੜਾ ਅਸੀਂ ਇੱਥੇ ਰਾਵਣ ਦਹਨ ਵੀ ਕਰਾਂਗੇ ਕਿੰਨੇ ਸਾਲ ਹੋ ਗਏ ਹੈ ਦੁਸ਼ਹਿਰਾ ਮਨਾ ਦੋਸਤ ਖਾਸ ਕਟੋ ਘਟ 16 17 ਸਾਲ ਹੋ ਗਏ ਜੀ ਇਸ ਗਰਾਊਂਡ ਦੇ ਵਿੱਚ ਦੁਸ਼ਹਿਰੇ ਦਾ ਮੇਲਾ ਲੱਗਦੇ ਪਹਿਲਾਂ ਸਾਹਮਣੇ ਵਾਲੀ ਸਾਈਡ ਲੱਗਦਾ ਸੀ ਹੁਣ ਇਧਰ ਲੱਗ ਰਿਹਾ ਤੇ ਬਹੁਤ ਪੁਰਾਣਾ ਇਤਿਹਾਸਿਕ ਮੇਲਾ ਇੱਥੇ ਲੱਗਦਾ ਆ ਰਿਹਾ ਵਾ ਤੇ ਸਾਡੀ ਤਾਂ ਇਹ ਸੋਚ ਹੁੰਦੀ ਹੈ ਦੇਖੋ ਅੱਜ ਦੀ ਤੇਜ਼ ਦੁਨੀਆ ਦੇ ਵਿੱਚ ਲੋਕਾਂ ਨੂੰ ਥੋੜਾ ਜਿਹਾ ਠਹਿਰਾ ਦੇ ਕੇ ਆਪਣੇ ਪਰਿਵਾਰ ਨਾਲ ਬੱਚਿਆਂ ਨਾਲ ਮਨੋਰੰਜਨ ਦਾ ਜਿਹੜਾ ਕੋ ਥੋੜਾ ਜਿਹਾ ਸਮਾਂ ਕੱਢ ਕੇ ਆਣ ਇੱਥੇ ਇੱਕ ਤਾਂ ਮੇਲੇ ਦਾ ਆਨੰਦ ਲੈਣ ਤੇ ਜਿਹੜੀ ਆਪਣੀ ਧਾਰਮਿਕ ਸੱਭਿਆਚਾਰਕ ਸਾਂਝ ਹੈ ਜਿਹੜੀ ਪੰਜਾਬ ਦੀ ਭਾਰਤ ਦੀ ਉਹਦੇ ਨਾਲ ਵੀ ਜਿਹੜਾ ਲੋਕਾਂ ਨੂੰ ਜਿਹੜੀ ਅੱਜ ਦੀ ਯੁਵਾ ਪੜੀ ਮੋਬਾਈਲ ਚ ਵੜ ਗਈ ਹੈ ਬਹੁਤ ਤੇਜ਼ ਹੋ ਗਈ ਉਹਨੂੰ ਅਸੀਂ ਆਪਣੇ ਸੱਭਿਆਚਾਰ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਨਵੀਂ ਚੀਜ਼ ਕੀ ਲੈ ਕੇ ਆਉਦੋ ਤੁਸੀਂ? ਨਵੀਆਂ ਬਹੁਤ ਆਈਟਮਸ ਹੋਣਗੀਆਂ ਜੀ ਕੁਝ ਸਰਪ੍ਰਾਈਜ਼ ਵੀ ਰੱਖੇ ਨੇ ਸਾਰਾ ਕੁਝ ਤੁਹਾਨੂੰ ਹੁਣੇ ਹੀ ਦੱਸਦਾ ਫਿਰ ਤੁਹਾਡੀ ਅਟਰੈਕਸ਼ਨ ਦਾ ਕੀ ਰਹੂਗੀ ਤੁਸੀਂ ਮੌਕੇ ਤੇ ਆਓਗੇ 20 ਤਰੀਕ ਨੂੰ ਸ਼ੁਰੂ ਹੋ ਜੂਗਾ ਉਦੋਂ ਤੁਸੀਂ ਦੇਖਿਓ ਤੇ ਬਾਕੀ ਤੁਹਾਨੂੰ ਆਨੰਦ ਜੀ ਬਰੀਫ ਕਰਨਗੇ। ਸਾਰਿਆਂ ਨੂੰ ਜੈ ਸ਼੍ਰੀ ਰਾਮ ਜੈ ਵਾਲਮੀਕੀ ਜੈ ਰਵਿਦਾਸ ਉਨ ਨੂੰ ਸਾਰਿਆਂ ਨੂੰ ਪਤਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇੱਕ ਵਿਸ਼ਾਲ ਦੁਸ਼ਹਿਰੇ ਦਾ ਮੇਲਾ ਅਸੀਂ ਕਰਵਾਉਣ ਜਾ ਰਹੇ ਹਾਂ ਮੇਰੇ ਵੱਲੋਂ ਅਜੇਪਾਲ ਦੇ ਸਾਵਰ ਆਨੰਦ ਕਿਸ਼ੋਰ ਜੀ ਸੋਨਲਾਦ ਮਹਿਰਾ ਜੀ ਸੁਸ਼ੀਰਤੀ ਲੱਲਾ ਜੀ ਵੱਲੋਂ ਜਿਹੜਾ ਜੋਧੇਵਾਲ ਬਸਤੀ ਚੌਂਕ ਦੇ ਵਿੱਚ ਪਾਲ ਸਿੰਘ ਨਗਰ ਆ ਉਹਦੇ ਨਾਲ ਲੱਗਦੀ ਹੈ ਗਰਾਊਂਡ ਹੈ ਇਹਦੇ ਵਿੱਚ ਵਿਸ਼ਾਲ ਜਿਹੜਾ ਦੁਸ਼ਹਿਰੇ ਦਾ ਮੇਲਾ ਹੋਣ ਜਾ ਰਿਹਾ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਝੂਲੇ ਬੱਚਿਆਂ ਦੀਆਂ ਗੇਮਿੰਗਸ ਪੈਣਾਵਾ ਮਾਤਾਵਾ ਵਾਸਤੇ ਸ਼ਾਪਿੰਗ ਦੀਆਂ ਦੁਕਾਨਾਂ ਤੇ ਬੱਚਿਆਂ ਦੇ ਵਾਸਤੇ ਜਿਹੜੇ ਹੁੰਦੇ ਚੂਲੇ ਬੱਚਿਆਂ ਵਾਲੇ ਤੇ ਵੱਡਿਆਂ ਵਾਲੇ ਚੂਲੇ ਆ ਮੌਤ ਦਾ ਖੂਹ ਆ ਤੇ ਸਰਕਸ ਜਾਦੂ ਆਦਿ ਆਈਟਮਾਂ ਹੋਣਗੀਆਂ ਦੇਸ਼ ਵਿਦੇਸ਼ ਤੋਂ ਜਿਹੜੇ ਵਧੀਆ ਤੋਂ ਵਧੀਆ ਚੂਲੇ ਇੱਥੇ ਅਸੀਂ ਲੈ ਕੇ ਆ ਰਹੇ ਆ ਜਿਹੜੇ ਮਨੋਰੰਜਨ ਦਾ ਖਿੱਚ ਦਾ ਕਾਰਨ ਬਣਨਗੇ ਤੇ ਦੁਸ਼ਹਰੇ ਵਾਲੇ ਦਿਨ ਜਿਹੜਾ ਅਸੀਂ ਇੱਥੇ ਰਾਵਣ ਦਹਨ ਵੀ ਕਰਾਂਗੇ ਕਿੰਨੇ ਸਾਲ ਹੋ ਗਏ ਦੁਸ਼ਹਿਰਾ ਮਣੇ ਤੋਂ ਖਾਸ ਘੱਟੋ ਘੱਟ 16 17 ਸਾਲ ਹੋ ਗਏ ਜੀ ਇਸ ਗਰਾਊਂਡ ਦੇ ਵਿੱਚ ਦੁਸ਼ਹਿਰੇ ਦਾ ਮੇਲਾ ਲੱਗਦੇ ਪਹਿਲਾਂ ਸਾਹਮਣੇ ਵਾਲੀ ਸਾਈਡ ਲੱਗਦਾ ਸੀ ਹੁਣ ਇੱਧਰ ਲੱਗ ਰਿਹਾ ਤੇ ਬਹੁਤ ਪੁਰਾਣਾ ਇਤਿਹਾਸਿਕ ਮੇਲਾ ਇੱਥੇ ਲੱਗਦਾ ਆ ਰਿਹਾ ਵਾ ਤੇ ਸਾਡੀ ਤਾਂ ਇਹ ਸੋਚ ਹੁੰਦੀ ਹੈ ਦੇਖੋ ਅੱਜ ਦੀ ਤੇਜ਼ ਦੁਨੀਆ ਦੇ ਵਿੱਚ ਲੋਕਾਂ ਨੂੰ ਥੋੜਾ ਜਿਹਾ ਠਹਿਰਾ ਦੇ ਕੇ ਆਪਣੇ ਪਰਿਵਾਰ ਨਾਲ ਬੱਚਿਆਂ ਨਾਲ ਮਨੋਰੰਜਨ ਦਾ ਜਿਹੜਾ ਕੋ ਥੋੜਾ ਜਿਹਾ ਸਮਾਂ ਕੱਟ ਕੇ ਆਣ ਇੱਥੇ ਇੱਕ ਤਾਂ ਮੇਲੇ ਦਾ ਆਨੰਦ ਲੈਣ ਤੇ ਜਿਹੜੀ ਆਪਣੀ ਧਾਰਮਿਕ ਸੱਭਿਆਚਾਰਕ ਸਾਂਝ ਹੈ ਜਿਹੜੀ ਪੰਜਾਬ ਦੀ ਭਰਤੀ ਉਹਦੇ ਨਾਲ ਵੀ ਜਿਹੜਾ ਲੋਕਾਂ ਨੂੰ ਜਿਹੜੀ ਅੱਜ ਦੀ ਯੁਵਾ ਪੜੀ ਮੋਬਾਈਲ ਜੀ ਵੱਡ ਗਈ ਹੈ ਬਹੁਤ ਤੇਜ਼ ਹੋ ਗਈ ਉਹਨੂੰ ਅਸੀਂ ਆਪਣੇ ਸੱਭਿਆਚਾਰ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਨਵੀਂ ਕੀ ਚੀਜ਼ ਕੀ ਲੱਗੇ ਉਹ ਤੁਸੀਂ। ਨਵੀਆਂ ਬਹੁਤ ਆਈਟਮਸ ਹੋਣਗੀਆਂ ਜੀ ਕੁਝ ਸਰਪ੍ਰਾਈਜ਼ ਵੀ ਰੱਖੇ ਨੇ ਸਾਰਾ ਕੁਝ ਤੁਹਾਨੂੰ ਹੁਣੇ ਹੀ ਦੱਸਦਾ ਫਿਰ ਤੁਹਾਡੀ ਅਟਰੈਕਸ਼ਨ ਦਾ ਕੀ ਰਹੂਗੀ ਤੁਸੀਂ ਮੌਕੇ ਤੇ ਆਓਗੇ 20 ਤਰੀਕ ਨੂੰ ਸ਼ੁਰੂ ਹੋ ਜੂਗਾ ਉਹ ਤੁਸੀਂ ਦੇਖਿਓ ਤੇ ਬਾਕੀ ਤੁਹਾਨੂੰ ਆਨੰਦ ਜੀ ਬਰੀਫ ਕਰਨਗੇ। ਸਾਰੇ মিডিਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਸੋ ਮੈਂ ਆਪਣੇ ਵੱਲੋਂ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ ਕਿਉਂਕਿ ਇਹ ਜੋ ਮੇਲਾ ਆ ਹਰ ਸਾਲ ਦੀ ਤਰ੍ਹਾਂ ਇੱਥੇ ਲੱਗਦਾ ਆ ਜਿਹਦੇ ਵਿੱਚ ਬਹੁਤ ਸਾਰੇ ਜਿੱਦਾਂ ਕੀ ਅਜੇ ਪਾਲ ਜੀ ਨੇ ਦੱਸਿਆ ਹੀ ਆ ਕਿ ਲੱਗ ਵੱਖ-ਵੱਖ ਜਿਹੜੇ ਆ ਕਰਸ਼ਿਤ ਜਿਹੜੇ ਝੂਲੇ ਔਰ ਬਾਜ਼ਾਰ ਲੱਗ ਰਹੇ ਨੇ ਜਿਹਦੇ ਵਿੱਚ ਮੈਂ ਦੱਸ ਸਕਦਾ ਕਿ ਇਸ ਵਾਰੀ ਜਿਹੜਾ ਮੇਲਾ ਆ ਉਹ ਅੱਗੇ ਨਾਲੋਂ ਵੀ ਵਧੀਆ ਤਰੀਕੇ ਦੇ ਨਾਲ ਜਣਾਇਆ ਉਹਨੂੰ ਇਸ ਦਾ ਸੰਯੋਜਕ ਕੀਤਾ ਜਾ ਰਿਹਾ ਔਰ ਦੂਸਰਾ ਔਰ ਵਧੀਆ ਤਰੀਕੇ ਦੇ ਨਾਲ ਉਹਨੂੰ ਮੈਨੇਜ ਵੀ ਕੀਤਾ ਜਾ ਰਿਹਾ ਔਰ ਇਹ ਜਿਹੜਾ ਮੇਲਾ ਆ ਮਸਤੀ ਜੋਦੇ ਚੌਂਗ ਦੇ ਨਾਲ ਬਾਲ ਸਿੰਘ ਨਗਰ ਆ ਉਹਦੇ ਗੇਟ ਦੇ ਉੱਤੇ ਜਿਹੜਾ ਬਟ ਬਹੁਤ ਵੱਡਾ ਗਰਾਊਂਡ ਆ ਕਿਉਂਕਿ ਮੇਨ ਹਾਈਵੇ ਉੱਤੇ ਲੱਗਦਾ ਨੇੜੇ ਸ਼ਿਪਰੀ ਚੌਂਗ ਵੀ ਪੈਂਦਾ ਇਹਦੇ ਇਹਦੇ ਵਿੱਚ ਕਾਰ ਲੱਗ ਰਿਹਾ ਔਰ ਇੱਥੇ ਮੈਂ ਆਪ ਜੀ ਨੂੰ ਵੀ ਇਹ ਵਿਸ਼ਵਾਸ ਦਵਾਉਂਦਾ ਕਿ ਬਿਲਕੁਲ ਸਹੀ ਤਰੀਕੇ ਨਾਲ ਸਾਰਾ ਮੈਨੇਜ ਹੋਏਗਾ ਔਰ ਸਾਰੇ ਦੀ ਸੇਫਟੀ ਦਾ ਸਿਕਿਉਰਿਟੀ ਸਿਕਿਉਰਿਟੀ ਦਾ ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਏਗਾ ਔਰ ਪਾਰਕਿੰਗ ਲਈ ਵੀ ਬਹੁਤ ਵਧੀਆ ਸੁਵਿਧਾਵਾਂ ਜਿਹੜੀਆਂ ਇੱਥੇ ਅਸੀਂ ਕੀਤੀਆਂ ਹੋਈਆਂ ਨੇ ਸੋ ਮੈਂ ਆਸ-ਪਾਸ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਸ ਮੇਲੇ 'ਚ ਪ ਤੁਕ ਕਿ ਦੌੜ ਭਾਈ ਦੀ ਦੁਨੀਆ ਵਿੱਚੋਂ ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ ਪਰਿਵਾਰਾਂ ਨੂੰ ਦੇਣਾ ਜਿਹੜਾ ਉਹ ਵੀ ਇੱਕ ਬਹੁਤ ਵੱਡੀ ਗੱਲ ਆ ਸੋ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਆ ਮੇਲੇ ਦੇ ਵਿੱਚ ਆ ਕੇ ਹਮਮਾ ਕੇ ਪਹੁੰਚੋ ਤਾਂ ਜੋ 20 ਤਰੀਕ ਨੂੰ ਜਿਹੜਾ ਇਹ ਸ਼ੁਰੂ ਹੋਣ ਜਾ ਰਿਹਾ 20 ਤਰੀਕ ਤੋਂ ਲੈ ਕੇ ਜਿਹੜਾ ਦਸ਼ਰਤ ਤੱਕ ਜੋ ਦਸ਼ਰਤ ਤੋਂ 5 ਅਕਤੂਬਰ ਤੱਕ ਜਿਹੜਾ ਇਹ ਚੱਲੇਗਾ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਪਹੁੰਚੋ ਸਰ ਜੀ ਟਾਈਮਿੰਗ ਕੀ ਰੱਖੀ ਹੈ ਟਾਈਮਿੰਗ ਜੀ ਜੇ ਅ ਜਦੋਂ ਮੇਲਿਆਂ ਦਾ ਟਾਈਮ ਹੁੰਦਾ ਵਾ ਤਕਰੀਬਨ ਸਵੇਰੇ 12 1 ਵਜੇ ਤੋਂ ਸਾਡੇ ਵੀ ਸਟਾਰਟ ਹੁੰਦਾ ਵਾ ਤੇ ਰਾਤ ਦੇ तकरीबन 11 11:30 ਵਜੇ ਤੱਕ ਦਾ ਟਾਈਮ ਹੁੰਦਾ ਹੈ ਜੀ ਜੋ ਪ੍ਰਸ਼ਾਸਨ ਦੀ ਗਾਈਡਲਾਈਨ ਹੋਊਗੀ ਉਦਾਂ ਹੀ ਸਾਰਾ ਪ੍ਰਸ਼ਾਸਨ ਦੀ ਗਾਈਡਲਾਈਨ ਦੇ ਨਾਲ ਹੀ ਚੱਲਾਂਗੇ ਇਹਦੇ ਨਾਲ ਨਾਲ ਇੱਥੇ ਅਸੀਂ ਫਾਇਰ ਦੇ ਵੀ ਪੂਰੇ ਪ੍ਰਬੰਧ ਰੱਖਾਂਗੇ ਫਾਇਰ ਸੇਫਟੀ ਦੇ ਤੇ ਉਹਦੇ ਨਾਲ ਨਾਲ ਜਿਹੜੀ ਸਿਕਿਉਰਿਟੀ ਆ ਕਿਉਂਕਿ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਭਾਈਚਾਰਾ ਵੀ ਰਹਿੰਦਾ ਹੈ ਤੇ ਇਸ ਕਰਕੇ ਸਾਨੂੰ ਪਤਾ ਇੱਕਦਮ ਕਈ ਵਾਰੀ ਕਰਾਊਡ ਵੱਧ ਘਟ ਹੋ ਜਾਂਦਾ ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਪੂਰੀ ਮਦਦ ਦੇਵਾਂਗੇ ਤੇ ਆਪਦੇ ਵੱਲੋਂ ਵੀ ਜਿਹੜੀ ਸਿਕਿਉਰਿਟੀ ਦੇ ਪੂਕਤਾ ਪ੍ਰਬੰਧ ਅਸੀਂ ਕਰਾਂਗੇ ਵੀ ਕਿਸੇ ਵੀ ਤਰ੍ਹਾਂ ਦੀ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਬਹੁਤ ਪੀਸਫੁਲੀ ਵਧੀਆ ਤਰੀਕੇ ਨਾਲ ਇਹ ਮੇਲਾ ਸੰਪੰਨ ਹੋਵੇ